ਇਹ ਕੰਮ ਕਰਕੇ ਗਏ ਨੇ।
ਵੈਸੇ ਬਹੁਤ ਵਧੀਆ ਲੱਗਿਆ, ਮੰਤਰੀ ਸਾਹਿਬ ਅੱਜ ਆਪਣੇ ਪਿੰਡ ਦੇ ਵਿੱਚ ਆਏ ਨੇ। ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ ਉਹ ਉਹਨਾਂ ਨੇ ਸੁਣੀਆਂ ਨੇ ਤੇ ਕੁਝ ਇਹੋ ਜਿਹੀਆਂ ਸਮੱਸਿਆ ਨਸ਼ੇ ਦੇ ਜਿਵੇਂ ਲਾਮਤ ਦੇਸ਼ ਦੇ ਵਿੱਚ ਤੁਰੀ ਹੋਈ ਹੈ, ਉਹ ਬੀਬੀਆਂ ਨੇ ਕੋਈ ਦੱਸੀਆਂ ਨੇ ਸ਼ਿਕਾਇਤਾਂ, ਉਹਨਾਂ ਦਾ ਤੁਰੰਤ ਐਸ ਐਚ ਓ ਸਾਹਿਬ ਨਾਲ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਦਾ ਵੀ ਮਸਲਾ ਹੱਲ ਕੀਤਾ ਜਾਵੇ।
ਸਕੂਲ ਦੇ ਵਿੱਚ ਕਿਸ ਤਰ੍ਹਾਂ ਦਾ ਉਦਘਾਟਨ ਔਰ ਕਿਸ ਤਰ੍ਹਾਂ ਦਾ ਵਿਕਾਸ ਦੇ ਕੰਮ ਦੇਖੇ ਜਾਂਦੇ?
ਇਹ ਤਾਂ ਵਿਕਾਸ ਦਾ ਕੰਮ ਤਾਂ ਦੇਖੋ, ਜਿਵੇਂ ਸਿੱਖਿਆ ਮਹਿਕਮੇ ਵੱਲੋਂ ਕਮਰਿਆਂ ਦੀਆਂ ਦੋ ਗਰਾਂਟਾਂ ਆਈਆਂ ਸੀ ਉੱਚਾ ਚੱਕਣ ਵਾਸਤੇ, ਉਹ ਉੱਚਾ ਚੱਕ ਕੇ ਉਹਦਾ ਹੁਣ ਅੱਜ ਉਦਘਾਟਨ ਇਹਨਾਂ ਨੇ ਕਰਤਾ। ਬਾਥਰੂਮ ਨਵੇਂ ਬਣੇ ਸੀਗੇ, ਚਾਰ ਦੀਵਾਰੀ ਕੀਤੀ ਹੈ, ਉਹਦਾ ਉਦਘਾਟਨ ਕੀਤਾ।
ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਲਈ ਐਸਟੀਮੇਟ ਲਗਾਏ ਗਏ ਨੇ ਔਰ ਸਾਰੇ ਕਦੋਂ ਤੱਕ ਪੂਰੇ ਕਰਨਗੇ?
ਉਹ ਕਹਿ ਰਹੇ ਨੇ ਵੀ ਛੇਤੀ ਆ, ਮਤਲਬ ਕਿ ਇਹ ਸਰਕਾਰ ਦੇ ਵਿੱਚ ਵਿੱਚ ਹੀ ਆ ਸਾਲ ਦੇ ਵਿੱਚ ਤੁਹਾਡੇ ਜਿੰਨੇ ਵੀ ਕੰਮ ਹੈਗੇ ਨੇ ਪੈਂਡਿੰਗ ਪੂਰੇ ਕਰਾਂਗੇ।
ਹਾਂ, ਤੁਹਾਡੇ ਮੁਤਾਬਕ ਹਜੇ ਤੱਕ ਸਰਕਾਰ ਨੇ ਆਪਣੇ ਪਿੰਡ ਨੂੰ ਕੀ ਕੀ ਦਿੱਤਾ ਜੀ?
ਨਹੀਂ, ਅਜੇ ਤੱਕ ਸਿਰਫ ਇੱਕ ਚਾਰ ਲੱਖ ਰੁਪਏ ਦੀ ਗ੍ਰਾਂਟ ਲਾਈਟਾਂ ਦੀ ਆਈ ਹੈ ਆਪਣੇ ਕੋਲ, ਜਾਂ ਇਹ ਸਕੂਲ ਵਾਸਤੇ ਜੋ ਆਇਆ ਸੀਗਾ ਉਹ ਲੱਗੂ।
ਮਾਨਯੋਗ ਪ- ਪੰਚਾਇਤ ਮੰਤਰੀ ਨੂੰ ਕੋਈ ਵਿਸ਼ੇਸ਼ ਤੌਰ ਤੇ ਆਪਣੇ ਪਿੰਡ ਵਾਸਤੇ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਾਂਗੇ ਜੋ ਰਹਿੰਦੇ ਵਿਕਾਸ ਦੇ ਕੰਮ ਨੇ ਵੀ ਉਹ ਜ਼ਰੂਰੀ ਜਿਹੜੇ ਕੰਮ ਨੇ ਜ਼ਰੂਰ ਕੀਤੇ ਜਾਣ ਤੇ ਅਸੀਂ ਸਰਕਾਰ ਦੇ ਧੰਨਵਾਦੀ।
ਸਰ, ਸ਼ਾਮਲਾਟ ਜਿਹੜੇ ਜ਼ਮੀਨ ਨੂੰ ਲੈ ਕੇ ਬੋਲੀਆਂ ਦੇ ਵਿੱਚ ਵੀਹ ਪਰਸੈਂਟ ਵਾਧਾ ਕੀਤਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਸਰ ਵੀਹ ਪਰਸੈਂਟ ਵਾਲੀ ਜਿੱਥੇ ਹੈਗੀ ਹੈ ਕੋਈ ਪ੍ਰੋਬਲਮ, ਉਹ ਲੈ ਹੀ ਨਹੀਂ ਰਹੇ ਲੋਕ, ਘਟਾ ਕੇ ਉਹੀ ਰੇਟ 'ਤੇ ਦੇਣੀ ਪੈਣੀ ਹੈ। ਇਹ ਮਤਲਬ ਕਿ ਕਿਉਂਕਿ ਠੇਕੇ ਪਹਿਲਾਂ ਹੀ ਬਹੁਤ ਜ਼ਿਆਦਾ ਚੜ੍ਹੇ ਹੋਏ ਨੇ। ਇਹ ਸਰਕਾਰ ਦਾ ਜਿਹੜਾ ਫਰਮਾਨ ਆ, ਮੈਂ ਇਹਨੂੰ ਕਹਾਂਗਾ ਠੀਕ ਨਹੀਂ ਹੈਗਾ, ਕਿਉਂਕਿ ਜਿਹੜੀ ਸੱਠ ਪੈਂਹਠ ਹਜ਼ਾਰ ਨੂੰ ਚੜ੍ਹੀ ਹੋਈ ਆ, ਪਝੱਤਰ ਅੱਸੀ ਹਜ਼ਾਰ 'ਤੇ ਪਹੁੰਚ ਜੂਗੀ। ਇੰਨਾ ਠੇਕਾ ਕੋਈ ਵੀ ਅਫੋਰਡ ਨਹੀਂ ਕਰ ਸਕਦਾ।
ਸਰ, ਮੇਰਾ ਨਾਮ ਸੁਰਿੰਦਰ ਸਿੰਘ ਹੈ, ਪਿੰਡ ਸਰਕਾਰੀ ਐਲੇ ਰੋਡਗੜ੍ਹ ਤੋਂ।
ਹਾਂ ਸਰ, ਅੱਜ ਮ- ਮੰਤਰੀ ਸਾਹਿਬ ਆਏ ਸੀਗੇ, ਕਿਸ ਤਰ੍ਹਾਂ ਦਾ ਵਿਕਾਸ ਕੰਮਾਂ ਦਾ ਉਦਘਾਟਨ ਕਰਕੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਸਾਡੇ ਸ- ਸਕੂਲ ਦੇ ਵਿੱਚ ਆਏ ਸੀਗੇ ਅਤੇ ਉਹਨਾਂ ਨੇ ਪਿਛਲੇ ਸਾਲ ਦੇ ਵਿੱਚ ਸਾਨੂੰ ਸਿੱਖਿਆ ਵਿਭਾਗ ਵੱਲੋਂ ਅਤੇ ਹਰਜੋਤ ਸਿੰਘ ਬੈਂਸ ਵੱਲੋਂ, ਸਿੱਖਿਆ ਮੰਤਰੀ ਵੱਲੋਂ ਜੀ ਸਕੂਲ ਦੇ ਕਮਰਿਆਂ ਨੂੰ ਉੱਚਾ ਚੁੱਕਣ ਵਾਸਤੇ ਚਾਰ ਲੱਖ ਬਾਈ ਹਜ਼ਾਰ ਰੁਪਏ ਦੀ ਗ੍ਰਾਂਟ ਆਈ ਸੀਗੀ ਅਤੇ ਇੱਕ ਉਸ ਦਾ ਉਦਘਾਟਨ ਸੀਗਾ ਅਤੇ ਦੂਸਰਾ ਸੀਗਾ ਸਾਡੇ ਸਕੂਲ ਦੀ ਚਾਰ ਦੀਵਾਰੀ ਉੱਚਾ ਚੁੱਕਣ ਦਾ ਰਿਪੇਅਰ ਕਰਨ ਦਾ ਗ੍ਰਾਂਟ ਆਈ ਸੀਗੀ ਅੱਸੀ ਹਜ਼ਾਰ ਰੁਪਏ ਦੀ, ਉਸ ਦਾ ਅੱਜ ਉਦਘਾਟਨ ਕੀਤਾ ਗਿਆ।
ਇਸ ਸਕੂਲ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਕੰਮ ਹੋਣ ਵਾਲੇ ਨੇ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ ਨੇ, ਤੁਸੀਂ ਮੰਤਰੀ ਸਾਹਿਬ ਨੂੰ ਦੱਸਿਆ ਹੋਊਗਾ, ਉਹਨਾਂ ਦਾ ਕੀ ਵਿਸ਼ਵਾਸ ਹੈ?
ਹਾਂਜੀ, ਅਸੀਂ ਮੰਤਰੀ ਸਾਹਿਬ ਨੂੰ ਦੱਸਿਆ ਸੀਗਾ, ਸਕੂਲ ਦੇ ਵਿੱਚ ਇੱਕ ਤਾਂ ਸਭ ਤੋਂ ਮੇਨ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਦੀ ਪ੍ਰੋਬਲਮ ਸੀ, ਸਕੂਲ ਕੋਲ ਜਗ੍ਹਾ ਘੱਟ ਹੈ, ਗਰਾਊਂਡ ਨਹੀਂ ਸੀਗਾ ਅਤੇ ਦੂਸਰੀ ਸਾਡੀ ਡਿਮਾਂਡ ਸੀ ਵੀ ਜੋ ਫਰਸ਼ ਕੱਚਾ ਹੈ ਉਸ ਨੂੰ ਪੱਕਾ ਕੀਤਾ ਜਾਵੇ।
ਅ, ਜੇ ਗੱਲ ਕਰੀਏ ਆਪਾਂ ਮਿਡ ਡੇ ਮੀਲ ਦੀ, ਉਸ ਵੀ ਮਿਡ ਡੇ ਮੀਲ ਦੀ ਕੋਈ ਸਮੱਸਿਆ ਨਾ ਹੋਵੇ ਇਸ ਤਰ੍ਹਾਂ ਦੀ?
ਨਹੀਂ, ਮਿਡ ਡੇ ਮੀਲ ਦੀ ਕੋਈ ਸਮੱਸਿਆ ਨਹੀਂ, ਸਹੀ ਟਾਈਮ 'ਤੇ ਪੈਸਾ ਆ ਰਿਹਾ ਜੀ, ਸਹੀ ਟਾਈਮ ਰਾਸ਼ਨ ਆ ਰਿਹਾ।
ਅ, ਬੱਚਿਆਂ ਦੀ ਗਿਣਤੀ ਵਧਾਉਣ ਵਾਸਤੇ ਤੇ ਜਿਹੜੇ ਗਰੀਬ ਬੱਚਿਆਂ ਦੇ ਮਾਂ ਮਾਂ ਬਾਪ ਨੇ, ਉਹਨਾਂ ਨੂੰ ਵਧਾਉਣ ਵਾਸਤੇ ਕਿਸ ਤਰ੍ਹਾਂ ਦੇ ਉਪਰਾਲੇ ਨੇ ਸਰ?
ਬੱਚਿਆਂ ਨੂੰ ਸਾਰੇ ਸਿੱਖਿਆ ਟੋਟਲ ਵਰਦੀਆਂ ਤੋਂ ਲੈ ਕੇ ਕਿਤਾਬਾਂ, ਪੁਸਤਕਾਂ, ਸਾਰਾ ਕੁਛ ਮਤਲਬ ਫਰੀ ਹੈ। ਅਤੇ ਦੂਸਰੀ ਗੱਲ, ਜਿਹੜਾ ਬੱਚਾ ਬੱਚਾ ਹੁਣ ਉਹ ਪਲੇਵੇ ਮੈਥਡ ਰਾਹੀਂ ਸਿੱਖ ਰਹੇ ਨੇ ਅਤੇ ਸਕੂਲ ਦੇ ਵਿੱਚ ਸਾਰਾ ਬਹੁਤ ਵਧੀਆ ਪੜ੍ਹਾਈ ਦਾ ਚੱਲ ਰਿਹਾ।
ਜੇ ਗੱਲ ਕਰੀਏ ਸਿੱਖਿਆ ਕ੍ਰਾਂਤੀ ਦੀ, ਇਸ ਤਹਿਤ ਤੁਹਾਡੇ ਮੁਤਾਬਕ ਜਿਹੜੇ ਕੰਮ ਹੋ ਰਹੇ ਨੇ ਉਹ ਜਾਇਜ਼ ਨੇ ਅ, ਔਰ ਸਫੀਸ਼ੀਐਂਟ ਹੈਗੇ ਆ ਕਿ ਕੁਝ ਹੋਰ ਤਰੀਕਾ ਹੋਣਾ ਚਾਹੀਦਾ ਜੀ?
ਸਿੱਖਿਆ ਕ੍ਰਾਂਤੀ ਰਾਹੀਂ ਸਾਡੇ ਸਕੂਲ ਬਹੁਤ ਵਧੀਆ ਕੰਮ ਹੋ ਰਹੇ ਨੇ। ਸਾਡੇ ਬਲਾਕ ਦੇ ਵਿੱਚ ਅਠਵੰਜਾ ਸਕੂਲ ਨੇ ਜੀ ਤੋਂ ਸਿਰਫ ਹੁਣ ਰਿਜ਼ਲਟ ਚੱਲ ਰਿਹਾ ਸੀਗਾ, ਸਪੈਸ਼ਲ ਚੈਕਿੰਗ ਹੋਈ ਆ, ਉਹਦੇ 'ਚ ਸਾਡੇ ਸਿਰਫ ਅਠਵੰਜਾ ਸਕੂਲਾਂ ਦੇ ਵਿੱਚੋਂ ਸਿਰਫ ਅੱਠ ਸਕੂਲ ਸਾਡੇ ਬਲਾਕ ਵਿੱਚ ਆਏ ਨੇ, ਜਿਹਤੋਂ ਸਾਡਾ ਸਕੂਲ ਵੀ ਇੱਕ ਚੁਣਿਆ ਗਿਆ।
ਇਸ ਸਕੂਲ ਦੇ ਵਿੱਚ ਕਿੰਨੇ ਟੀਚਰ ਨੇ? ਤੁਹਾਨੂੰ ਕੀ ਲੱਗਦਾ ਕਿ ਸਫੀਸ਼ੀਐਂਟ ਹੈਗੀ ਹੈ ਗਿਣਤੀ ਕਿ ਘੱਟ ਹੈ ਜੀ?
ਇਸ ਸਕੂਲ 'ਚ ਤਿੰਨ ਟੀਚਰ ਨੇ, ਗਿਣਤੀ ਅਧਿਆਪਕਾਂ ਦੀ ਠੀਕ ਪੂਰੀ ਹੈ।